ਕਾਂਗਰਸ ਦਾ ਸਾਬਕਾ ਮੰਤਰੀ ਅਤੇ ਉਸ ਦਾ ਮੌਜੂਦਾ ਵਿਧਾਇਕ ਬੇਟਾ ਆਪਣੇ ਹੀ ਪਰਿਵਾਰ ਦੇ ਗਰੀਬ ਪਰਿਵਾਰ ਨੂੰ ਕਰ ਰਿਹਾ 20 ਸਾਲਾਂ ਤੋਂ ਤੰਗ ਪਰੇਸ਼ਾਨ। ਪੀੜਿਤ ਪਰਿਵਾਰ ਦੀ ਕਿਸਾਨ ਜਥੇਬੰਦੀਆਂ ਵੀ ਨਹੀਂ ਲੈ ਰਹੀਆਂ ਸਾਰ, ਪਰਿਵਾਰ ਪਹੁੰਚਿਆ ਐਸਸੀਬੀਸੀ ਮਹਾਪੰਚਾਇਤ ਪੰਜਾਬ ਕੋਲ। ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਜ਼ਮੀਨਾਂ, ਟੋਬੇ, ਸ਼ਾਮਲਾਟਾਂ ਦੱਬਦੇ ਦੇਖੇ ਕਈ ਮੰਤਰੀ, ਪਰ ਇਸ ਮੰਤਰੀ ਨੇ ਕੀਤਾ ਖੇਤ ਨੂੰ ਜਾਂਦੇ ਰਸਤੇ ਤੇ ਹੀ ਕਬਜ਼ਾ, ਨਹੀਂ ਮੰਨ ਰਿਹਾ ਮਾਨਯੋਗ ਹਾਈਕੋਰਟ ਦੀਆਂ ਹਦਾਇਤਾਂ। ਜਦੋਂ ਇਸ ਬਾਰੇ ਕਾਂਗਰਸ ਦੇ ਜਲੰਧਰ ਤੋਂ ਵਿਧਾਇਕ ਸ਼੍ਰੀ ਬਾਵਾ ਹੈਨਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੁਲਦੀਪ ਸਿੰਘ ਕੌਣ ਹੈ, ਮੈਂ ਨਹੀਂ ਜਾਣਦਾ ਅਤੇ ਨਾ ਮੈਨੂੰ ਇਸ ਬਾਰੇ ਕੁਝ ਪਤਾ ਹੈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਜ਼ਿਲ੍ਹਾ ਜਲੰਧਰ ਤੋਂ 2 ਏਕੜ ਜ਼ਮੀਨ ਵਾਲਾ ਗਰੀਬ ਕਿਸਾਨ ਕੁਲਦੀਪ ਸਿੰਘ, ਪਿੰਡ ਬਿਲਗਾ, ਜ਼ਿਲ੍ਹਾ ਜਲੰਧਰ ਪਹੁੰਚਿਆ ਤੇ ਉਸਨੇ ਬੜੇ ਦੁਖੀ ਮਨ ਨਾਲ ਆਪਣੇ ਤੇ ਕਾਂਗਰਸ ਦੇ ਹੰਕਾਰੀ ਸਾਬਕਾ ਮੰਤਰੀ ਅਵਤਾਰ ਸਿੰਘ ਹੈਨਰੀ ਅਤੇ ਉਸ ਦੇ ਜਲੰਧਰ ਤੋਂ ਮੌਜੂਦਾ ਵਿਧਾਇਕ ਬੇਟੇ ਬਾਵਾ ਹੈਨਰੀ ਵੱਲੋਂ ਕੀਤੇ ਜਾ ਰਹੇ ਅੱਤਿਆਚਾਰ ਅਤੇ ਧੱਕੇਸ਼ਾਹੀ ਦੀ ਦਰਦ ਭਰੀ ਹੱਡਬੀਤੀ ਦੱਸਦਿਆਂ ਕਿਹਾ ਕਿ ਮੈਂ 2 ਏਕੜ ਜ਼ਮੀਨ ਤੇ ਖੇਤੀ ਕਰਕੇ ਬੜੀ ਮੁਸ਼ਕਿਲ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਹਾਂ। ਉਪਰੋਕਤ ਧਨਾਢ ਲੀਡਰ, ਜੋ ਮੇਰੇ ਪਰਿਵਾਰ ਦਾ ਹੀ ਮੈਂਬਰ ਹੈ, ਨੇ ਮੇਰੀ ਜ਼ਮੀਨ ਨੂੰ ਜਾਂਦੇ ਰਸਤੇ ਨੂੰ ਵਾਹ ਕੇ ਮੇਰੇ ਜ਼ਮੀਨ ਨੂੰ ਜਾਂਦਾ ਰਸਤਾ ਬੰਦ ਕਰ ਦਿੱਤਾ ਹੈ, ਜਿਸ ਬਾਰੇ ਮੈਂ 20 ਸਾਲਾਂ ਤੋਂ ਸਰਕਾਰੀ ਦਰਬਾਰੇ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹਾਂ। ਮੈਂ ਐਸਐਸਪੀ ਜਲੰਧਰ, ਤਹਿਸੀਲਦਾਰ ਸਾਹਿਬ ਅਤੇ ਐਸਡੀਐਮ ਨੂੰ ਵੀ ਲਿਖਤੀ ਦਰਖਾਸਤਾਂ ਭੇਜੀਆਂ, ਪਰ ਮੇਰੀ ਕਿਤੇ ਸੁਣਵਾਈ ਨਹੀਂ ਹੋਈ। ਅਖੀਰ ਮੈਂ ਮਾਨਯੋਗ ਹਾਈਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਮਾਨਯੋਗ ਹਾਈਕੋਰਟ ਨੇ ਮਿਣਤੀ ਤੇ ਹੁਕਮ ਜਾਰੀ ਕੀਤੇ ਤੇ ਮਿਣਤੀ ਕਰਵਾਈ, ਪਰ ਉਪਰੋਕਤ ਲੀਡਰ ਨੇ ਹੁਕਮਾਂ ਨੂੰ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਤੇ ਅੱਜ ਤੱਕ ਉਸ ਰਸਤੇ ਤੇ ਕਾਬਜ਼ ਹੈ। ਅੱਜ ਮੈਂ ਐਸਸੀਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਸਾਥੀ ਆਗੂਆਂ ਦੇ ਸਹਿਯੋਗ ਨਾਲ ਮਾਨਯੋਗ ਰਾਜਪਾਲ ਪੰਜਾਬ, ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਨੂੰ ਨਿਆਂ ਇਨਸਾਫ ਲਈ ਲਿਖਤੀ ਦਰਖਾਸਤਾਂ ਭੇਜ ਰਿਹਾ ਹਾਂ ਤੇ ਨਾਲ ਹੀ ਭਾਰਤ ਦੇ ਕਾਂਗਰਸ ਦੇ ਪ੍ਰਧਾਨ ਸ਼੍ਰੀ ਖੜਗੇ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਇਹ ਦਰਖਾਸਤਾਂ ਭੇਜ ਕੇ ਆਪਣੇ ਨਾਲ ਹੋ ਰਹੀ ਧੱਕੇਸ਼ਾਹੀ ਬਾਰੇ ਬੇਨਤੀ ਕਰ ਰਿਹਾ ਹਾਂ। ਮੈਨੂੰ ਆਸ ਹੈ ਕਿ ਮੈਨੂੰ ਜਲਦ ਇਨਸਾਫ ਮਿਲੇਗਾ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਬੋਲਦਿਆਂ ਕਿਹਾ ਕਿ ਆਏ ਦਿਨ ਧਨਾਢ ਲੋਕਾਂ ਜਾਂ ਲੀਡਰਾਂ ਦੇ ਅੱਤਿਆਚਾਰਾਂ ਦੀਆਂ ਘਟਨਾਵਾਂ ਹੋ ਰਹੀਆਂ ਹਨ ਤੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਇਹਨਾਂ ਅੱਗੇ ਬੇਵਸ ਨਜ਼ਰ ਆ ਰਹੀ ਹੈ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਲੰਧਰ ਸ਼ਹਿਰ ਦੀਆਂ ਕਿਸਾਨ ਜਥੇਬੰਦੀਆਂ ਵੀ ਗਰੀਬ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਨਹੀਂ ਕਰਦੀਆਂ। ਸਰਦਾਰ ਕੁੰਬੜਾ ਨੇ ਕਿਹਾ ਕਿ ਜੇ 15 ਦਿਨਾਂ ਵਿੱਚ ਸੁਣਵਾਈ ਨਾ ਹੋਈ ਤਾਂ ਜਲੰਧਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਦਾ ਘਿਰਾਓ ਕੀਤਾ ਜਾਵੇਗਾ।
ਇਸ ਮੌਕੇ ਮੋਰਚਾ ਆਗੂ ਮਾਸਟਰ ਬਨਵਾਰੀ ਲਾਲ ਨੇ ਕਿਹਾ ਕਿ ਬੜੇ ਸ਼ਰਮ ਦੀ ਗੱਲ ਹੈ ਕਿ ਇਹਨਾਂ ਲੀਡਰਾਂ ਦੀ ਮੰਤਰੀ ਬਣ ਕੇ ਵੀ ਭੁੱਖ ਨਹੀਂ ਮਿਟਦੀ, ਇੱਕ ਰਸਤੇ ਨੂੰ ਵਾਹ ਕੇ ਆਪਣੀ ਨੀਚ ਸੋਚ ਜ਼ਹਿਰ ਕਰ ਰਿਹਾ ਹੈ। ਇਸ ਮੌਕੇ ਕਰਮ ਸਿੰਘ ਕੁਰੜੀ, ਹਰਵਿੰਦਰ ਕੋਹਲੀ, ਬਾਬੂ ਵੇਦ ਪ੍ਰਕਾਸ਼, ਸੋਨੀਆ ਰਾਣੀ, ਹਰਜੋਤ ਸਿੰਘ, ਅਭਿਸ਼ੇਕ ਸਿੰਘ, ਮਹਿੰਦਰ ਸਿੰਘ, ਦੀਪਕ ਧੀਰ, ਵਿਪਿਨ ਕੁਮਾਰ, ਦਵਿੰਦਰ ਸਿੰਘ, ਅਮਰੀਕ ਸਿੰਘ, ਓਮ ਪ੍ਰਕਾਸ਼, ਸੁਰਜੀਤ ਸਿੰਘ, ਏਕਤਾ ਰਾਣੀ, ਹਰਪ੍ਰੀਤ, ਮਾਸਟਰ ਗੁਲਾਬ ਸਿੰਘ ਆਦਿ ਹਾਜ਼ਰ ਹੋਏ। ਜਦੋਂ ਇਸ ਬਾਰੇ ਦੂਸਰੀ ਧਿਰ ਅਵਤਾਰ ਸਿੰਘ ਜੀ ਦੇ ਬੇਟੇ ਬਾਵਾ ਹੈਨਰੀ, ਜੋ ਮੌਜੂਦਾ ਵਿਧਾਇਕ ਹਨ, ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਕੁਲਦੀਪ ਸਿੰਘ ਨੂੰ ਜਾਣਦਾ ਹੀ ਨਹੀਂ ਹਾਂ, ਨਾ ਇਸ ਬਾਰੇ ਮੈਨੂੰ ਕੋਈ ਜਾਣਕਾਰੀ ਹੈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਮੈਂ ਕੁਲਦੀਪ ਸਿੰਘ ਹੈ ਜੀ।
ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਬਲਵਿੰਦਰ ਸਿੰਘ ਕੁੰਬੜਾ ਵੱਲੋਂ ਤੁਹਾਡੇ ਮਸਲੇ ਨੂੰ ਲੈ ਕੇ, ਕੀ ਹੈ ਪੂਰਾ ਮਸਲਾ ਦਿਓ ਜਾਣਕਾਰੀ।
ਹਾਂਜੀ। ਮਸਲਾ ਜੀ ਰਸਤੇ ਦਾ ਜੀ।
ਠੀਕ ਹੈ ਜੀ।
20 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ ਨੂੰ।
ਠੀਕ ਹੈ ਜੀ।
ਤੇ ਹਾਰ ਕੇ ਮੈਂ ਇਹਨਾਂ ਦੇ ਕੋਲੇ ਆਇਆ, ਕੁੰਬੜਾ ਸਾਹਿਬ ਕੋਲੇ, ਇਹਨੇ ਮੇਰੀ ਗੱਲ ਸੁਣੀ ਆ ਤੇ ਮੈਂ ਸਰਕਾਰ ਦੇ ਕੋਲੇ ਵੀ, SSP ਸਾਹਿਬ ਕੋਲੇ ਔਰ DSP ਕੋਲੇ, ਦੂਜਾ SDM ਕੋਲੇ ਵੀ ਪਹੁੰਚਾ, ਪਰ ਮੈਨੂੰ ਕਿਸੇ ਨੇ ਵੀ ਇਨਸਾਫ ਨਹੀਂ ਦਿੱਤਾ।
20 ਸਾਲਾਂ ਦੀ ਲੜਾਈ।
20 ਸਾਲਾਂ ਦੇ ਵਿੱਚ ਮੈਂ ਦਰ ਦਰ ਦੇ ਧੱਕੇ ਖਾਨਾ। ਹਾਈ ਕੋਰਟ ਵੱਲੋਂ ਮੇਰਾ ਕੇਸ ਮੇਰਾ ਕਲੀਅਰ ਹੋਇਆ ਤੇ ਮੈਨੂੰ ਉਹ ਵੀ ਜਾਣੀ ਕਿ ਇਹ ਨਹੀਂ, ਕੋਈ ਵੀ ਨਹੀਂ ਇਨਸਾਫ ਮਿਲਿਆ।
20 ਸਾਲਾਂ ਦੇ ਵਿੱਚ ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੀਆਂ ਗਈਆਂ?
ਦੇਖੋ ਜੀ, ਸਰਕਾਰ ਅਕਾਲੀਆਂ ਦੀ ਵੀ ਆਈ, ਕਾਂਗਰਸ ਦੀ ਵੀ ਆਈ, ਆਪ ਦੀ ਵੀ ਆਈ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਰ ਕੇ ਮੈਂ ਇਹ ਵੀਰ ਜੀ ਦੇ ਕੋਲੇ ਪਹੁੰਚਾ ਤੇ ਮੈਂ ਧੱਕੇ ਖਾਦੇ। ਜੋ ਟਰੈਕਟਰ ਦੀ ਲੋੜ ਆ, ਕਿਸੇ ਦਾ ਟਰੈਕਟਰ ਲੈ ਕੇ ਮੈਂ ਆਪਣੇ ਖੱਤਿਆਂ ਦੇ ਵਿੱਚ ਵਹਾਈ ਕਰਨੀ, ਕਿਸੇ ਦੇ ਖੱਤਿਆਂ ਦੇ ਵਿੱਚ ਹੀ ਆਉਣਾ। ਮੇਰਾ ਰਸਤਾ ਹੋਵੇ ਮੈਂ ਆਪਣਾ।
ਕਿੰਨਾ ਰਸਤਾ ਕਿੰਨਾ ਹੈ ਜੀ ਤੁਹਾਡਾ, ਜਿਸ ਪਾਸੇ ਜਿਹੜਾ ਤੁਹਾਡਾ ਚੱਲਦਾ ਰੋਡ?
ਰਸਤਾ ਸਾਰਾ 8 ਮਰਲੇ ਆ ਜੀ, 8 ਜਾਂ 10 ਮਰਲੇ ਹੋਊ
8-10 ਮਰਲੇ ਦਾ।
ਠੀਕ ਹੈ ਜੀ।
ਤੇ ਬਸ ਇਹ ਤੋਂ ਵਾਧੂ ਨਹੀਂ ਹੈ। ਬਾਕੀ ਹੁਣ ਮੈਨੂੰ ਇੰਨੀ ਪ੍ਰੋਬਲਮ, ਮੈਂ ਕਿਸੇ ਦੇ ਖੱਤੇ ਦੇ ਵਿੱਚ ਹੀ ਜਾਂ ਕਿਸੇ ਦੇ ਬੰਨੇ ਦੇ ਉੱਤੇ ਹੀ ਆਉਣਾ, ਮੈਨੂੰ ਬਹੁਤ ਪ੍ਰੋਬਲਮ ਆ। ਮੇਰਾ ਪਰਿਵਾਰ ਆ, ਮੇਰੇ ਬੱਚੇ ਆ, ਉਹ ਵੀ ਹੁਣ ਦੇਖੋ ਨੇਰੇ ਸਨੇਰੇ ਅਸੀਂ।
ਇਹ ਜਿਹੜੀ 8-10 ਮਰਲੇ ਤੁਸੀਂ ਗੱਲ ਕਰ ਰਹੇ ਹੋ ਜਗ੍ਹਾ ਦੀ, ਇਹ ਰਜਿਸਟਰੀ ਕਿਹਦਾ ਨਾਮ ਤੇ ਹੈ ਜੀ?
ਹਾਂਜੀ,
ਇਹ
ਰਜਿਸਟਰੀ ਮੇਰੇ ਨਾਂ ਦੇ ਫਰਦ ਜੀ ਮੇਰੇ ਬੋਲਦੀ ਆ ਜੀ। ਹਾਂਜੀ, ਤੇ ਦੋ ਵਾਰੀ ਸਾਡਾ ਉਹ ਹੋ ਚੁੱਕਾ, ਮਿਣਤੀ ਹੋ ਚੁੱਕੀ ਆ, ਬੋਝੀਆਂ
ਬੁਰਜੀਆਂ ਕੱਢ ਲਈਆਂ।
ਤੇ ਇਹ ਕਿਉਂ ਨਹੀਂ ਹੱਲ ਹੋ ਰਿਹਾ ਤੁਹਾਡਾ?
ਗੱਡੀਆਂ। ਇਹ ਨਹੀਂ ਜੀ,
ਕੀ ਕੋਈ ਪ੍ਰੈਸ਼ਰ ਹੈ ਪਾਰਟੀ ਦਾ ਕਿਆ, ਮਤਲਬ ਕਿਉਂ ਨਹੀਂ ਹੱਲ ਹੋ ਰਿਹਾ ਤੁਹਾਡਾ?
ਕੋਈ ਹੱਲ ਨਹੀਂ ਹੋ ਰਿਹਾ। ਤਕੜਾ ਬੰਦਾ ਇਹ
ਕੀ ਨਾਂ ਕੀ ਹੈ ਬੰਦੇ ਦਾ ਜੀ?
ਅਵਤਾਰ ਹੈ ਜੀ।
ਇਹ ਹੈ ਕੌਣ, ਕੀ ਕਰਦਾ ਜੀ?
ਇਹ ਇਹਨਾਂ ਦੀ ਆਪਣੀਆਂ ਬੱਸਾਂ ਚੱਲਦੀਆਂ।
ਨਹੀਂ, ਇਹਦਾ ਪਿਛੋਕੜ ਕੀ ਹੈ?
ਪਿਛੋਕੜ ਜੀ ਸਾਡਾ ਮੰਤਰੀ ਆ।
ਸਾਬਕਾ ਮੰਤਰੀ ਹੈ, ਮੰਤਰੀ ਹੈ ਕਾਂਗਰਸ ਦਾ।
ਪੰਜਾਬ ਦਾ ਮੰਤਰੀ ਰਹਿ ਚੁੱਕਿਆ।
ਹਾਂਜੀ ਹਾਂਜੀ,
ਬੱਸਾਂ ਕਿਹੜੀਆਂ ਚੱਲਦੀਆਂ, ਕੀ ਨਾਮ?
ਹੁਣ ਅੱਗੇ ਅੱਗੇ ਜੇ ਸੁਣਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਕਰੋਗੇ ਜੀ?
ਕਰਤਾਰ ਬੱਸ ਜੀ। ਨਹੀਂ ਜੀ ਹੁੰਦੀ, ਨਹੀਂ ਹੁੰਦੀ ਜੀ।
ਅੱਗੇ ਅਗਲੇ ਦਾ ਜਿਹੜਾ ਐਕਸ਼ਨ ਹੈ ਉਹ ਕੀ ਕਰੋਗੇ ਜੀ?
ਉਹ ਕਹਿੰਦਾ ਹੁਣ ਬਸ ਆਹੀ ਆ ਜੀ, ਇਹਨਾਂ ਦੇ ਹੁਣ ਕੋਲ ਆਏ ਆ, ਜੋ ਕਹਿਣਗੇ ਅਸੀਂ ਕਰਾਂਗੇ ਜੀ। ਵੀ ਜਿੱਦਾਂ ਘਰਾਓ ਵੀ ਕਰਨਾ ਕਰਾਂਗੇ ਅਸੀਂ, ਕਿਉਂ ਆਪਣੀ ਲੋੜ ਨੂੰ ਕਰਨਾ, ਅਸੀਂ ਧੱਕੇ ਖਾਂਦੇ ਹਾਂ।
ਨਾ ਅਸੀਂ ਆਪਣੇ ਰਸਤੇ ਦੇ ਵਿੱਚ ਨਾ ਪਸ਼ੂ ਪਾ ਨੂੰ ਅਸੀਂ ਕਿਸੇ ਨੂੰ ਨਹੀਂ ਪਹੁੰਚ ਸਕਦੇ। ਆਪਣਾ ਰਸਤਾ ਹੋਵੇ, ਅਸੀਂ ਆਪਣੇ ਰਸਤੇ 100 ਗੱਡਾ ਭੇਟਾ, ਕਿਸੇ ਟਰਾਲੀ ਲਿਆ ਕੇ ਮੰਗਣੀ ਮੰਗ ਕੇ ਲਿਆਉਣੀ, ਕਿਸੇ ਦਾ ਟਰੈਕਟਰ ਲਿਆ ਕੇ ਮੰਗ ਕੇ ਲਿਆਉਣਾ। ਅਸੀਂ ਆਪਣੇ ਖੇਤ ਦੇ ਵਿੱਚ ਆਪਣੇ ਪਸ਼ੂਆਂ ਦੇ ਕੋਲ ਨਹੀਂ ਜਾ, ਜੇ ਕੋਈ ਸਮਾਨ ਲਿਆਉਣਾ ਆਪਣੇ ਪਸ਼ੂਆਂ ਦੇ ਕੋਲ ਹੀ ਜਾ ਸਕਦੇ।
ਇੱਕ ਹੋਰ ਵੀ ਹਾਂ ਜੇ ਕਰੀ।
ਇਹ ਪੂਰਾ ਮਸਲਾ ਕਿਸ ਗੱਲ ਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਹਰ ਰੋਜ਼ ਸਾਡੀ ਦੱਬੀ ਕੁਚਲੀ ਆਵਾਜ਼, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਤੇ ਅੱਜ ਐਸਸੀਬੀਸੀ ਮਹਾਂਪੰਚਾਇਤ ਵੱਲੋਂ ਜੋ ਪਿਛਲਾ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈ, ਇੱਥੇ ਹਰ ਰੋਜ਼ ਹਰ ਇੱਕ ਜ਼ਿਲ੍ਹੇ ਤੋਂ ਜਿਹੜਾ ਹੈ ਪੀੜਤ ਵਿਅਕਤੀ ਆਉਂਦਾ ਹੈ, ਚਾਹੇ ਉਹ ਐਸਸੀ ਹੋਵੇ, ਬੀਸੀ ਹੋਵੇ ਜਾਂ ਜਨਰਲ ਹੋਵੇ, ਕੋਈ ਕੈਟਾਗਰੀ ਦਾ ਹੋਵੇ, ਪਰ ਜਿਹਦੇ ਅੱਤਿਆਚਾਰ ਭ੍ਰਿਸ਼ਟਾਚਾਰ ਹੋਇਆ ਉਹ ਆਪਣੀ ਇੱਥੇ ਫਰਿਆਦ ਰੱਖਦਾ ਤੇ ਤੁਹਾਡੇ ਰਾਹੀਂ ਅਸੀਂ ਅੰਨ੍ਹੀ ਤੇ ਗੂੰਗੇ ਅਫਸਰਾਂ ਨੂੰ ਤੱਕ ਆਵਾਜ਼ ਤੁਹਾਡੀ ਪਹੁੰਚਾਉਂਦੇ ਹਾਂ। ਤੇ ਗੱਲ ਅੱਜ ਆਈ ਹੈ ਸਾਡੇ ਕੋਲ ਕੁਲਦੀਪ ਸਿੰਘ ਜੀ, ਬਿਲਗਾ ਪਿੰਡ, ਜ਼ਿਲ੍ਹਾ ਜਲੰਧਰ ਤੋਂ ਜੀ, ਬਿਲਗਾ ਪਿੰਡ ਤੋਂ ਕਿਸਾਨ, ਸਾਡਾ ਛੋਟਾ ਕਿਸਾਨ ਜਿਹਦੇ ਕੋਲ 2 ਕਿੱਲੇ ਆ, 2 ਏਕੜ ਵਾਲਾ ਕਿਸਾਨ ਜਿਹੜਾ ਗਰੀਬ ਕਿਸਾਨ ਕਿਹਾ ਜਾਂਦਾ, ਛੋਟਾ ਕਿਸਾਨ ਕਿਹਾ ਜਾਂਦਾ, ਤੇ 2 ਕਿੱਲਿਆਂ ਵਾਲਾ ਤੇ ਉੱਥੇ ਦਾ ਇੱਕ ਸਾਬਕਾ ਮੰਤਰੀ ਹੈਨਰੀ ਜੀ, ਅਵਤਾਰ ਹੈਨਰੀ ਜੀ ਤੇ ਉਹਦਾ ਬੇਟਾ ਇੱਕ ਬਾਵਾ ਹੈਨਰੀ ਹੈ ਸ਼ਾਇਦ, ਜਿਹੜਾ ਮੌਜੂਦਾ MLA ਹੈ। ਕਾਂਗਰਸ ਨੇ ਉਹਦੇ ਬਕਸੇ ਸਾਰਾ ਕੁਝ ਬਖਸ਼ਿਆ, ਪਰ ਲੇਕਿਨ ਇਸ ਜਿਹੜੀ ਹੈ ਨੀਤ ਹੈ ਇੱਕ 8 ਮਰਲੇ ਜਾਂ 10 ਮਰਲੇ ਦੇ ਰਸਤੇ ਤੇ ਫਿੱਟ ਗਈ। ਇਸ ਵਿਅਕਤੀ ਨੂੰ ਤੰਗ ਪਰੇਸ਼ਾਨ ਪਿਛਲੇ 20 ਸਾਲਾਂ ਤੋਂ ਕਰ ਰਿਹਾ। 20 ਸਾਲਾਂ 'ਚ ਸਰਕਾਰਾਂ ਬਦਲੀਆਂ, ਅਕਾਲੀ ਦਲ ਆਇਆ, ਕਾਂਗਰਸ ਆਈ, ਆਮ ਆਦਮੀ ਪਾਰਟੀ ਆਈ, ਪਰ ਮਸਲਾ ਉੱਥੇ ਦਾ ਉੱਥੇ ਆ। ਇਹ ਵਿਅਕਤੀ ਨੇ ਜਦੋਂ ਨਾ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ, ਲੋਕਲ ਪ੍ਰਸ਼ਾਸਨ ਨੇ ਨਾ ਸੁਣਾਈ ਕਰੀ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਦੀ ਡਾਇਰੈਕਸ਼ਨ ਅਨੁਸਾਰ ਇੱਕ ਮਿਣਤੀ ਹੁੰਦੀ ਹੈ, ਨਿਸ਼ਾਨਦੇਹੀ ਹੁੰਦੀ ਹੈ। ਨਿਸ਼ਾਨਦੇਹੀ ਤੇ ਬੰਦਾ ਜਿਹੜਾ ਪੇਸ਼ ਨਹੀਂ ਹੁੰਦਾ, ਸਾਬਕਾ ਮੰਤਰੀ ਪੇਸ਼ ਨਾ ਹੋਏ ਤਾਂ ਉੱਥੇ ਠੱਡੀਆਂ ਗੱਡ ਦਿੱਤੀਆਂ ਗਈਆਂ, ਪਰ ਉਹਨਾਂ ਨੇ ਠੱਡੀਆਂ ਪੱਟ ਕੇ ਜਿਹੜੀਆਂ ਹੈਗੀਆਂ ਨਿਸ਼ਾਨਦੇਹੀ ਦੀਆਂ ਪਾਸੇ ਗੇਰਤੀਆਂ। ਤੇ ਉਹ ਇਸ ਮਨਸਾ 'ਚ ਹੈ ਵੀ ਜੇਕਰ ਰਸਤਾ ਨਾ ਦੱਬਿਆ ਗਿਆ, ਨਾ ਮਿਲਿਆ ਤਾਂ ਮੈਨੂੰ ਸਸਤੇ ਭਾਅ ਦੀ ਜ਼ਮੀਨ ਖਰੀਦੂਗਾ ਜਾਂ ਇਹਦੀ ਮੈਂ ਜ਼ਮੀਨ ਦੱਬਾਂਗਾ। ਇਹ ਸਾਰੇ ਨੂੰ ਦੇਖਦੇ ਹੋਏ ਇਹਨਾਂ ਸਾਰਾ ਆਪਣੇ ਮੋਰਚੇ ਤੱਕ ਪਹੁੰਚ ਕੀਤੀ ਹੈ। ਅਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਜੀ, ਇੱਕ ਲਿਖਤੀ ਦਰਖਾਸਤਾਂ ਮਾਨਯੋਗ ਰਾਜਪਾਲ ਪੰਜਾਬ ਨੂੰ, DGP Punjab ਤੇ ਮੁੱਖ ਮੰਤਰੀ ਪੰਜਾਬ ਨੂੰ ਇੱਕ ਲਿਖਤੀ ਦਰਖਾਸਤਾਂ ਦੇ ਰਹੇ ਹਾਂ, ਇਹ ਫਰਿਆਦ ਲਿਖ ਕੇ ਵੀ ਇਸ ਕਿਸਾਨ ਨੂੰ ਨਿਆਂ ਇਨਸਾਫ ਮਿਲੇ ਤੇ ਉਸ ਸਾਬਕਾ ਮੰਤਰੀ ਦੇ ਖਿਲਾਫ ਕਾਰਵਾਈ ਹੋਵੇ। ਤੇ ਜੇਕਰ ਨਹੀਂ ਹੁੰਦੀ ਤਾਂ 15 ਦਿਨ ਤੋਂ ਬਾਅਦ ਅਸੀਂ DC Jalandhar, SSP Jalandhar ਦਾ ਘਿਰਾਓ ਕਰਾਂਗੇ ਤੇ ਪਿੱਟ ਸਿਆਪਾ ਕਰਾਂਗੇ। ਤੇ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਜ਼ਿਲ੍ਹਾ ਜਿਹੜਾ ਜਲੰਧਰ ਦੇ ਹੋਰ ਵੀ ਪੀੜਤ ਲੋਕ ਜਿੱਥੇ ਪ੍ਰਸ਼ਾਸਨ ਦੀ ਨਹੀਂ ਸੁਣਾਈ ਹੁੰਦੀ ਤੇ ਕੋਈ ਸਰਕਾਰੀ ਬਾਬੂ ਨਹੀਂ ਸੁਣਦਾ, ਉਹਨਾਂ ਨੂੰ ਇਕੱਠੇ ਹੋ ਕੇ ਬੇਨਤੀ ਕਰਦੇ ਹਾਂ ਤੇ ਇਕੱਠੇ ਹੋ ਤਾਂ ਕਿ ਦਰਵਾਜ਼ਾ ਖੜਕਾਓ, ਦਰਵਾਜ਼ਾ ਖੜਕਾ ਕੇ ਆਪਾਂ ਇਹਨਾਂ ਦਾ ਜਿਹੜਾ ਸਾਰਾ ਮੁਕਤੀ ਕਰਾ ਕੇ ਇਹਨਾਂ ਨੂੰ ਨਿਆਂ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁੰਭੜਾ ਸਾਹਿਬ, 20 ਸਾਲ ਹੋ ਗਏ ਜੀ ਕੇਸ ਚੱਲਦਿਆਂ ਨੂੰ ਇਹਨਾਂ ਦੇ, ਕੋਈ ਅਜੇ ਤੱਕ ਹੱਲ ਨਹੀਂ ਹੋਇਆ।
ਕਿਸੇ ਕਿਸਾਨ ਜਥੇਬੰਦੀਆਂ ਇੰਨੀਆਂ ਖੜਦੀਆਂ, ਕਿਸਾਨਾਂ ਦੇ ਨਾਲ ਖੜਦੀਆਂ, ਇਹ ਵੀ ਗਏ ਹੋਣੇ। ਕਿਸੇ ਕਿਸਾਨ ਬੰਦੇ, ਕਿਸੇ ਜਥੇਦਾਰ ਨੇ ਕੋਈ ਇਹਨਾਂ ਦਾ ਹੱਥ ਪੱਲਾ ਫੜਿਆ ਜੀ?
ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ 32 ਜਾਂ 33 ਜਾਂ 34 ਕਿਸਾਨ ਜਥੇਬੰਦੀਆਂ ਤਾਂ ਬਹੁਤ ਹੋ ਗਈਆਂ, ਹਰੇਕ ਆਪਣੀ ਆਪਣੀ ਪ੍ਰਧਾਨਗੀ ਨੂੰ ਲਈ ਫਿਰਦਾ ਹੈ। ਤੇ ਸਾਡਾ ਜਿਹੜਾ ਛੋਟਾ ਕਿਸਾਨ, 2 ਕਿੱਲਿਆਂ ਦਾ ਕਿਸਾਨ ਹੈ, ਜਾਂ ਤਾਂ ਇਹਨੂੰ ਕਿਸਾਨ ਨਹੀਂ ਸਮਝਦੇ ਉਹ, ਵੱਡੇ ਨੂੰ ਕਿਸਾਨ ਸਮਝਦੇ ਹੋ ਜਿਹੜਾ ਵੱਡੀ ਡੋਨੇਸ਼ਨ ਦੇ ਸਕੇ, ਪੈਸੇ ਦੇ ਸਕੇ ਕਿਸਾਨ ਜਥੇਬੰਦੀਆਂ ਨੂੰ। ਇਹ ਛੋਟਾ ਕਿਸਾਨ ਹੈ, ਪੈਸੇ ਨਹੀਂ ਦੇ ਸਕਦਾ। ਉਹ ਜਿਹੜੀ ਜਲੰਧਰ 'ਚ ਬੈਠੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੇ ਪ੍ਰਧਾਨ ਨੇ ਤੇ ਸਟੇਟ ਦੇ ਪ੍ਰਧਾਨ ਨੇ, ਕਿ ਉਹਨਾਂ ਨੂੰ ਇਹਦਾ ਮਸਲਾ ਨਹੀਂ ਦਿਖਦਾ ਵੀ ਇੱਕ ਸਾਬਕਾ ਮੰਤਰੀ ਉਧਰ ਦੂਜੇ ਪਾਸੇ ਸਾਡੇ ਕਿਸਾਨ ਨਾਲ ਧੱਕਾ ਕਰ ਰਿਹਾ, ਇਸ ਕਿਸਾਨ ਦੀ ਮਦਦ ਕਰਨੀ ਚਾਹੀਦੀ। 32 ਕਿਸਾਨ ਜਥੇਬੰਦੀਆਂ ਸ਼ਾਇਦ ਸੁੱਤੀਆਂ ਪਈਆਂ ਹੋਣ ਜਿਹੜੀਆਂ ਆਪਣੀ ਕਿਸਾਨਾਂ ਦੀ ਕੋਈ ਹੈਲਪ ਜਾਂ ਮਦਦ ਨਹੀਂ ਕਰਦੇ। ਇਹ ਕਿਸਾਨ ਵਿਚਾਰੇ ਰੁਲਦੇ ਫਿਰਦੇ ਹੈ। ਇਹ ਕਿਸਾਨਾਂ ਦੀ ਅਸਲ ਕਹਾਣੀ ਇਹ ਹੈ ਵੀ ਇਹ ਦਿੱਲੀ ਜਾਣ ਤੱਕ ਵਾਸਤੇ ਨਹੀਂ ਸੀਮਤ ਹੈ ਵੀ ਅਸੀਂ ਦਿੱਲੀ ਜਾਣਾ, ਟਰੈਕਟਰ ਲੈ ਕੇ ਕਿਤੇ ਜਾਣਾ। ਜਿਹੜੇ ਛੋਟੇ ਕਿਸਾਨ ਹੈ, ਜਿਹੜੇ ਪੀੜਤ ਕਿਸਾਨ ਹੈ, ਜਿਨ੍ਹਾਂ ਨੂੰ MLA, ਵਿਧਾਇਕ, SSP, DSP ਦਬਾ ਰਹੇ ਨੇ, ਉਹਨਾਂ ਦਾ ਵੀ ਮੁੱਦਾ ਚੁੱਕਣੇ ਵਾਸਤੇ ਇਹਨੂੰ ਨਿਆਂ ਇਨਸਾਫ ਦਿਵਾਉਣਾ ਚਾਹੀਦਾ, ਛੋਟੇ ਕਿਸਾਨਾਂ ਦੀ ਰਾਖੀ ਕਰਨੀ ਚਾਹੀਦੀ। ਤੇ ਤੁਹਾਡੇ ਰਾਹੀਂ ਇਹੀ ਅਸੀਂ ਕਿਸਾਨ ਜਥੇਬੰਦੀਆਂ ਨੂੰ ਤਾੜਨਾ ਕਰਦੇ ਹਾਂ।
ਪੰਜਾਬ ਸਰਕਾਰ ਨੂੰ ਕੀ ਤੁਸੀਂ ਅਪੀਲ ਕਰਦੇ?
ਪੰਜਾਬ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਵੀ ਜੇ ਪਹਿਲਾਂ ਅਕਾਲੀਆਂ ਨੇ ਇਨਸਾਫ ਨਹੀਂ ਦਿਆ ਲੋਕਾਂ ਨੂੰ, ਉਹਨਾਂ ਨੇ ਕਾਂਗਰਸ ਨੂੰ ਚੇਂਜ ਕਰਤੀ ਸੀ, ਫਿਰ ਚਾਹੇ ਕਾਂਗਰਸ ਨੇ ਨਹੀਂ ਇਨਸਾਫ ਦਿਆ, ਹੁਣ ਆਮ ਆਦਮੀ ਪਾਰਟੀ ਆ ਗਈ ਜਿਨ੍ਹਾਂ ਨੂੰ MLA 92 ਦਵਾਈ, ਇਹਦੇ ਤੋਂ ਉੱਪਰ ਕੋਈ ਬਹੁਮਤ ਨਹੀਂ ਹੋ ਸਕਦਾ। ਜੇਕਰ ਹੁਣ ਵੀ ਤੁਸੀਂ ਇਹ ਲੋਕਾਂ ਦੀ ਨਹੀਂ ਸੁਣਦੇ ਤਾਂ ਅਗਲੀ ਵਾਰ ਤੁਹਾਡਾ 2027 ਚ ਲੋਕ ਭੋਗ ਪਾ ਦੇਣਗੇ, ਹੋਰ ਬਹੁਤੀ ਵੱਡੀ ਗੱਲ ਨਹੀਂ ਹੈ ਮੇਰੇ ਕੋਲ।
ਮੁੱਖ ਮੰਤਰੀ ਤੱਕ ਕੀਤੀ ਪਹੁੰਚ ਇਹਨਾਂ ਨੇ?
ਮੁੱਖ ਮੰਤਰੀ ਤੱਕ ਜਦੋਂ ਤੁਹਾਡੇ ਰਾਹੀਂ ਅਸੀਂ ਕਹਿ ਰਹੇ ਨੇ, ਅੱਜ ਲਿਖਤੀ ਕੰਪਲੇਂਟ ਦੇ ਰਹੇ, ਮੁੱਖ ਮੰਤਰੀ ਨੂੰ ਭੇਜ ਰਹੇ ਹਾਂ, ਇਹ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਚਲੇ ਜਾਊਗੀ। ਇਹਦੀ ਸਪੀਡ ਪੋਸਟ ਵੀ ਕਰਾ ਰਹੇ ਹਾਂ, ਮੇਲ ਰਾਹੀਂ ਵੀ ਭੇਜ ਰਹੇ ਹਾਂ, ਇਹ ਕੱਲ੍ਹ ਨੂੰ ਨਹੀਂ 2 ਦਿਨ ਚ ਮੁੱਖ ਮੰਤਰੀ ਕੋਲ ਚਲੇ ਜਾਊਗੀ। ਅਸੀਂ ਮੁੱਖ ਮੰਤਰੀ ਨੂੰ, DGP Punjab ਨੂੰ ਤੇ ਰਾਜਪਾਲ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਇਸ ਛੋਟੇ ਕਿਸਾਨ ਨੂੰ, ਗਰੀਬ ਕਿਸਾਨ ਨੂੰ ਜਲਦੀ ਤੋਂ ਜਲਦੀ ਇਨਸਾਫ ਦਵਾਇਆ ਜਾਵੇ।
ਮੈਂ ਬਨਵਾਰੀ ਲਾਲ, ਰਿਜ਼ਰਵੇਸ਼ਨ ਚੋਣ ਮੋਰਚਾ ਮੋਹਾਲੀ ਦੀਆਂ 7 ਲਾਈਟਾਂ ਤੋਂ ਬੋਲ ਰਿਹਾ। ਇਹ ਮੋਰਚਾ ਜਿਹੜਾ ਬੇਧਿਰਿਆਂ ਦੀ ਧਿਰ ਹੈ, ਨਿਆਸਰਿਆਂ ਦਾ ਆਸਰਾ। ਇੱਥੇ ਬਹੁਤ ਸਾਰੇ ਲੋਕ ਜਿਹੜੇ ਪੀੜਤ ਪਰਿਵਾਰ ਨੇ, ਜਿਹੜੇ ਸਰਕਾਰਾਂ ਤੋਂ ਪੀੜਤ ਨੇ, ਦੋਵਾਂ ਸਰਕਾਰਾਂ ਤੋਂ, ਸਰਕਾਰ ਭਾਵੇਂ ਕੋਈ ਵੀ ਹੈ, ਸਰਕਾਰ ਸਾਰੀ ਉੱਤਰ ਕਾਂਟੋ ਮੈਂ ਚੜਾਂ ਵਾਲੀ ਗੱਲ ਹੈ ਤੇ ਲੁੱਟ ਤੇ ਪਏ ਨੇ, ਗਰੀਬ ਦੀ ਕੋਈ ਸੁਣਵਾਈ ਨਹੀਂ। ਗਰੀਬ ਦੀ ਸੁਣਵਾਈ ਤੇ ਇੱਕੋ ਤੇ ਇੱਕ ਹੈ, ਜਿੱਦਾਂ ਮੈਂ ਵਾਂ, ਮੇਰੇ ਨਾਲ 2008 ਵਿੱਚ ਸਰਕਾਰ ਨੇ ਧੱਕਾ ਕੀਤਾ। ਉਹ ਜਿਹੜਾ ਧੱਕਾ ਵਾ ਉਹ ਇਹ ਸੀ ਕਿ ਮੈਂ ਫਤਿਹਗੜ੍ਹ ਚੂੜੀਆਂ ਦੀ ਇਲੈਕਸ਼ਨ ਤੇ ਖਲੋਨਾ, ਲੋਕਲ ਇਲੈਕਸ਼ਨਾਂ 9 ਤੱਕ, 9 ਤੋਂ 11 ਤੱਕ ਸਾਰੀਆਂ ਵੋਟਾਂ ਮੈਨੂੰ ਪੈਂਦੀਆਂ ਤੇ ਉਹਨੇ ਫਿਰ ਅਕਾਲੀ ਸਰਕਾਰ ਉੱਥੇ ਆਣ ਕੇ ਤੇ ਕਬਜ਼ਾ ਕਰਦੀ ਹੈ ਔਰ ਸਾਰਿਆਂ ਲੋਕਾਂ ਨੂੰ ਭਜਾ ਕੇ ਤੇ ਉਹ ਜਿਹੜਾ ਵਾ ਮੇਰਾ ਬੂਥ ਲੁੱਟ ਲਿਆ ਜਾਂਦਾ। ਉਹਦੇ ਤੋਂ ਬਾਅਦ ਮੈਂ ਸਹੁੰ ਖਾਧੀ ਤੇ ਜਿਸ ਬੰਦੇ ਨੇ ਵੀ ਇਹ ਮੇਰੇ ਨਾਲ ਕਾਰਾ ਕੀਤਾ, ਮੈਂ ਇਹਨੂੰ ਸੈਕਟਰੀਏਟ ਦੇ ਪੌੜੀਆਂ ਤੇ ਨਹੀਂ ਚੜਨ ਦੇਵਾਂਗਾ। ਉਦੋਂ ਤੋਂ ਲੈ ਕੇ, ਇਹ 8 ਦੀ ਗੱਲ ਆ, 8 ਤੋਂ ਲੈ ਕੇ ਅੱਜ ਤੱਕ ਅਕਾਲੀ ਲੀਡਰ, ਅਕਾਲੀ MLA Nirmal Singh Kahlon ਦਾ ਪਰਿਵਾਰ ਅੱਜ ਤੱਕ ਸੈਕਟਰੀਏਟ ਦੀ ਪੌੜੀ ਨਹੀਂ ਚੜ੍ਹਿਆ। ਮੈਂ ਵੀ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਹਨਾਂ ਜਿਹੜੇ ਲੁਟੇਰੇ ਨੇ, ਇਹਨਾਂ ਨੂੰ ਜੇ ਸੱਟ ਮਾਰਨੀ ਆ ਤੇ ਵੋਟ ਦੀ ਸੱਟ ਮਾਰੋ। ਇਹਨਾਂ ਨੂੰ ਜੇਕਰ ਤੁਹਾਡੇ ਨਾਲ ਧੱਕੇ ਕਰਦੇ ਤੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਸਰਕਾਰ ਬਣਾਓ ਆਪਣੀ ਔਰ ਇਹਨਾਂ ਨੂੰ ਇਹੋ ਜਿਹਾ ਮਜ਼ਾ ਸਿਖਾਓ ਕਿ ਜਿੱਦਾਂ ਮੈਂ ਸਿਖਾਇਆ। ਮੈਂ 2.5 ਸਾਲ ਮਿਹਨਤ ਕੀਤੀ ਆ ਔਰ ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਇਆ। ਇੱਕ ਗੱਲ ਦੱਸਦਾ ਕਿ ਜਿੰਨੇ ਵੀ ਮਰਜ਼ੀ MLA ਹੋਣ, ਜਿੱਦਾਂ ਵੀ ਮਰਜ਼ੀ ਵੱਧ ਤੋਂ ਵੱਧ ਵਜ਼ੀਰ ਹੋਵੇ, ਉਹ ਤੁਹਾਡੇ ਕੋਲੋਂ ਐਦਾਂ ਚੱਲੇਗਾ ਜਿਹੜਾ ਕਾਂਗ ਲੇਲਿਓਂ ਜਾਂਦੀ ਹੈ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ ਕਿਸੇ ਨੂੰ ਕੋਈ ਇਨਸਾਫ ਨਹੀਂ ਦਿੰਦੀਆਂ, ਝੂਠੇ ਵਾਅਦੇ ਕਰਦੀਆਂ ਨੇ ਔਰ ਜਿਹੜੇ ਵੱਧ ਤੋਂ ਵੱਧ ਝੂਠ ਮਾਰਦਾ ਉਹ ਉੱਥੇ ਸੈਕਟਰੀਏਟ ਦੀ ਪੌੜੀ ਚੜ੍ਹਦਾ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਕਿ ਜਿਹੜੇ ਵੀ ਵਾਅਦੇ ਕਰਦੇ ਆ ਝੂਠੇ, ਵੱਧ ਤੋਂ ਵੱਧ ਤੁਹਾਨੂੰ ਝੂਠੇ ਵਾਅਦੇ ਕਰਕੇ ਸੈਕਟਰੀਏਟ ਦੀ ਪੌੜੀ ਚੜ੍ਹਦੇ ਨੇ। ਜਿਹੜਾ ਵੀ ਝੂਠਾ ਵਾਅਦਾ ਕਰਦਾ ਉਹਨੂੰ ਵੋਟ ਨਾ ਪਾਓ। ਵੋਟ ਜਿਹੜੀ ਪਾਉਣੀ ਆ ਤੇ ਆਪਣੇ ਲੋਕਾਂ ਨੂੰ, ਆਪਣੀ ਪਾਰਟੀ ਨੂੰ ਵੋਟ ਪਾਓ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।